ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਅੱਜ ਆਪਾਂ ਗੱਲ ਕਰਦੇ ਹਾਂ sidhu moosewala ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ ਹੈ, ਕੁਝ ਦਿਨਾਂ ਤੋਂ ਜਿੱਦਾਂ ਕਿ ਬਹੁਤ ਜ਼ਿਆਦਾ ਖਬਰਾਂ ਚੱਲ ਰਹੀਆਂ ਕਿ sidhu moosewala ਦੇ ਮਾਤਾ ਜਿੱਦਾਂ ਕਿ Charan Kaur ਬੱਚੇ ਨੂੰ ਜਨਮ ਦੇਣ ਵਾਲੇ ਨੇ, ਤੇ ਜਿੱਦਾਂ ਕਿ ਉਸ ਤੋਂ ਬਾਅਦ sidhu moosewala ਦੇ ਪਿਤਾ ਵੱਲੋਂ ਵੀ ਇੱਕ ਜਿੱਦਾਂ ਕਿ ਪੋਸਟ ਸਾਂਝੀ ਕੀਤੀ ਗਈ, ਜਿਸ ਵਿੱਚ sidhu moosewala ਪਿਤਾ ਵੱਲੋਂ ਕਿਹਾ ਗਿਆ ਸੀ ਕਿ ਇੱਦਾਂ ਦੀਆਂ ਖਬਰਾਂ ਨਾ ਫੈਲਾਓ ਤੇ ਜਿੱਦਾਂ ਕਿ ਜਦੋਂ ਵੀ ਕੋਈ ਖਬਰ ਆਊਗੀ ਤਾਂ ਸਿੱਧੂ ਦੇ ਚਾਹਣ ਵਾਲਿਆਂ ਨੂੰ ਜ਼ਰੂਰ ਸਾਂਝੀ ਕੀਤੀ ਜਾਊਗੀ। ਜਿੱਦਾਂ ਕਿ sidhu moosewala ਦੇ ਚਾਹਣ ਵਾਲਿਆਂ ਨੇ ਇੱਕ ਬਹੁਤ ਵੱਡੀ ਖੁਸ਼ਖਬਰੀ ਜਿੱਦਾਂ ਕਿ ਨਿਕਲ ਕੇ ਸਾਹਮਣੇ ਆ ਗਈ, sidhu moosewala ਵਾਪਸ ਆ ਚੁੱਕਿਆ ਤੇ sidhu moosewala ਦੇ ਭਰਾ ਦਾ ਜਨਮ ਹੋ ਚੁੱਕਿਆ ਤੇ sidhu moosewala ਦੇ ਪਿਤਾ ਨੇ ਉਸ ਬੱਚੇ ਨਾਲ ਫੋਟੋ ਵੀ ਸਾਂਝੀ ਕੀਤੀ ਹੈ, ਜੋ ਕਿ ਤੁਸੀਂ ਸਕਰੀਨ ਉੱਤੇ ਚੱਲਦੀ ਦੇਖ ਹੀ ਸਕਦੇ ਹੋ। ਤੇ ਜਿਵੇਂ ਲਿਖਿਆ ਸੀ, ਸ਼ੁਭਦੀਪ ਨੂੰ ਚਾਹਣ ਵਾਲਿਆਂ ਲੱਖਾਂ ਕਰੋੜਾਂ ਰੂਹਾਂ ਦੀਆਂ ਅਸੀਸਾਂ ਨਾਲ ਅਕਾਲ ਪੁਰਖ ਨੇ ਸਾਡੀ ਝੋਲੀ ਵਿੱਚ ਸ਼ੁਭ ਦਾ ਛੋਟਾ ਵੀਰ ਪਾਇਆ ਹੈ। ਵਾਹਿਗੁਰੂ ਦੀ ਬਖਸ਼ਿਸ਼ਾਂ ਸਦਕਾ ਪਰਿਵਾਰ ਤੰਦਰੁਸਤ ਹੈ ਅਤੇ ਸਾਰੇ ਸ਼ੁਭ ਚਿੰਤਕਾਂ ਦੇ ਅਥਾਹ ਪਿਆਰ ਲਈ ਸ਼ੁਕਰਗੁਜ਼ਾਰ ਹਾਂ। ਸੋ ਤੁਸੀਂ ਦੇਖ ਹੀ ਸਕਦੇ ਹੋ ਜਿੱਦਾਂ ਕਿ ਬਹੁਤ ਜ਼ਿਆਦਾ ਵੱਡੀ ਖੁਸ਼ਖਬਰੀ ਹੈ sidhu moosewala ਨੂੰ ਚਾਹਣ ਵਾਲਿਆਂ ਲਈ। ਤੇ ਜਿੱਦਾਂ ਕਿ sidhu moosewala ਦੇ ਪਿਤਾ ਨੇ ਜਿੱਦਾਂ ਕਿ ਦੱਸ ਦਿੱਤਾ ਕਿ sidhu moosewala ਛੋਟਾ ਭਰਾ ਜਿੱਦਾਂ ਕਿ ਜਨਮ ਹੋ ਚੁੱਕਿਆ। ਬਾਈ ਜਿਹੜੇ ਜਿਹੜੇ ਬਾਈ sidhu moosewala ਨੂੰ ਪਿਆਰ ਕਰਦੇ ਆ, ਬਾਈ ਲਈ ਕਮੈਂਟ ਜ਼ਰੂਰ ਕਰਿਓ। ਸੋ ਗਾਇਜ਼, ਅੱਜ ਦੀ ਵੀਡੀਓ ਨੂੰ ਇੱਥੇ ਖਤਮ ਕਰ ਦਿੱਤਾ ਦੀ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।